ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕੌਡੇ ਰਾਖਸ ਅਤੇ ਬਾਬਾ ਨਾਨਕ ਜੀ ਦੀ ਸਾਖੀ ਬਾਰੇ ਵਿਚਾਰ ਸਾਂਝਾ ਕਰਾਂਗੇ। ਭਾਰਤ ਦੀ ਧਰਤੀ ਤੇ ਬਹੁਤ ਪੁਰਾਣੇ ਸਮੇਂ ਤੋਂ ਅਨੇਕ ਜਨਜਾਤੀਆਂ ਵੱਸਦੀਆਂ ਰਹੀਆਂ ਹਨ। ਇਹਨਾਂ ਦੇ ਵਿੱਚੋਂ ਭੀਲ ਇੱਕ ਮਹੱਤਵਪੂਰਨ ਅਤੇ ਬਹਾਦਰ ਜਨਜਾਤੀ ਸੀ। ਭੀਲ ਲੋਕ ਮੱਧ ਭਾਰਤ ਦੇ ਵੱਡੇ ਹਿੱਸੇ ਵਿੱਚ, ਜਿਵੇਂ ਕਿ ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ, ਛੱਤੀਸਗੜ੍ਹ ਦੇ ਮੂਲ ਨਿਵਾਸੀ ਵੀ ਮੰਨੇ ਜਾਂਦੇ ਹਨ। ਇਹ ਲੋਕ ਪਹਾੜਾਂ, ਜੰਗਲਾਂ ਅਤੇ ਘਾਟੀਆਂ ਵਿੱਚ ਰਹਿੰਦੇ ਸਨ। ਉਹਨਾਂ ਦੀ ਭਾਸ਼ਾ ਭੀਲੀ ਹੈ, ਜੋ ਦਰਾਵੜ ਭਾਸ਼ਾਵਾਂ ਨਾਲ ਜੁੜੀ ਹੋਈ ਵੀ ਮੰਨੀ ਜਾਂਦੀ ਹੈ। ਭੀਲ ਸ਼ਬਦ ਦਰਾਵੜ ਵਿੱਚ ਤੀਰ ਅਤੇ ਕਮਾਨ ਨੂੰ ਕਿਹਾ ਜਾਂਦਾ ਹੈ। ਭੀਲ ਲੋਕ ਬਹੁਤ ਮਾਹਿਰ ਤੀਰ ਅੰਦਾਜ਼ ਸਨ। ਉਹਨਾਂ ਦੇ ਹੱਥਾਂ ਵਿੱਚ ਹਮੇਸ਼ਾ ਧਨੁਸ਼ ਬਾਣ ਰਹਿੰਦਾ ਸੀ। ਇਸੇ ਕਰਕੇ ਉਹਨਾਂ ਨੂੰ ਭੀਲ ਕਿਹਾ ਜਾਣ ਲੱਗਾ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਆਰੀਅਨ ਲੋਕ ਭਾਰਤ ਵਿੱਚ ਆਏ ਤਾਂ ਉਹਨਾਂ ਨੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ ਜੰਗਲਾਂ ਵੱਲ ਧੱਕ ਦਿੱਤਾ। ਭੀਲ ਲੋਕਾਂ ਨੇ ਕਦੇ ਵੀ ਗੁਲਾਮੀ ਨਹੀਂ ਕਬੂਲੀ, ਕਦੇ ਕਿਸੇ ਦੀ ਗੁਲਾਮੀ ਨਹੀਂ ਮੰਨੀ। ਉਹਨਾਂ ਨੇ ਆਪਣੀ ਅਣਖ ਅਤੇ ਆਜ਼ਾਦੀ ਲਈ ਹਮੇਸ਼ਾ ਲੜਾਈ ਲੜੀ। ਇਸ ਕਰਕੇ ਉਹਨਾਂ ਨੂੰ ਮੈਦਾਨੀ ਇਲਾਕਿਆਂ ਵਿੱਚੋਂ ਕੱਢ ਕੇ ਸੰਘਣੇ ਘਣੇ ਜੰਗਲਾਂ ਦੇ ਵਿੱਚ ਧੱਕ ਦਿੱਤਾ ਗਿਆ ਸੀ। ਜੰਗਲਾਂ ਵਿੱਚ ਰਹਿਣ ਕਰਕੇ ਉਹਨਾਂ ਨੂੰ ਭੁੱਖਮਰੀ ਦਾ ਸਾਹਮਣਾ ਕਰਨਾ ਪਿਆ। ਕਈ ਵਾਰ ਉਹ ਆਰੀਅਨ ਲੋਕਾਂ 'ਤੇ ਹਮਲਾ ਕਰਕੇ, ਉਹਨਾਂ ਨੂੰ ਮਾਰ ਕੇ, ਉਹਨਾਂ ਦਾ ਮਾਸ ਭੁੰਨ ਕੇ, ਉਹਨਾਂ ਦਾ ਮਾਸ ਤਲ ਕੇ ਖਾ ਜਾਂਦੇ ਸਨ। ਇਹ ਉਹਨਾਂ ਦੀ ਮਜਬੂਰੀ ਸੀ, ਨਾ ਕਿ ਉਹਨਾਂ ਦਾ ਸਵਾਦ ਸੀ। ਇਸ ਕਰਕੇ ਆਰੀਅਨ ਲੋਕਾਂ ਨੇ ਉਹਨਾਂ ਨੂੰ ਰਾਖਸ਼ ਕਹਿਣਾ ਸ਼ੁਰੂ ਕਰ ਦਿੱਤਾ। ਰਾਖਸ, ਪੰਜਾਬੀ ਦੇ ਵਿੱਚ ਆਪਾਂ ਰਾਖਸ ਕਹਿ ਸਕਦੇ ਹਾਂ, ਰਾਖਸ ਕਹਿਣਾ ਸ਼ੁਰੂ ਕਰ ਦਿੱਤਾ। ਕੌਡਾ ਇਸੇ ਭੀਲ ਜਾਤੀ ਦਾ ਇੱਕ ਮੁਖੀ ਸੀ। ਬਹਾਦਰ, ਨਿੱਡਰ ਅਤੇ ਜੰਗਲ ਦਾ ਰਾਜਾ ਸੀ। ਉਸ ਦਾ ਕਬੀਲਾ ਜਬਲਪੁਰ, ਮੱਧ ਪ੍ਰਦੇਸ਼ ਨੇੜੇ ਦੇ ਘਣੇ ਜੰਗਲਾਂ ਵਿੱਚ ਵੱਸਦਾ ਸੀ। ਲੋਕ ਉਸ ਨੂੰ ਕੌਡਾ ਰਾਖਸ ਵੀ ਕਹਿੰਦੇ ਸਨ, ਕਿਉਂਕਿ ਉਹ ਮਨੁੱਖਾਂ ਨੂੰ ਫੜ ਕੇ ਖਾਂਦਾ ਸੀ, ਪਰ ਅਸਲ ਵਿੱਚ ਉਹ ਇੱਕ ਮਜਬੂਰ ਆਦਿਵਾਸੀ ਸੀ, ਜਿਸ ਨੂੰ ਸਮਾਜ ਨੇ ਹਾਸ਼ੀਏ 'ਤੇ ਧੱਕ ਦਿੱਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਪੂਰੇ ਭਾਰਤ ਵਿੱਚ ਲੋਕਾਂ ਨੂੰ ਤਾਰ ਰਹੇ ਸਨ। ਉਹ ਸੱਚ, ਪਿਆਰ ਅਤੇ ਇੱਕ ਪਰਮਾਤਮਾ ਦੇ ਗਿਆਨ ਨੂੰ ਫੈਲਾ ਰਹੇ ਸਨ। ਇੱਕ ਵਾਰ ਉਹ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਨਾਲ ਮੱਧ ਪ੍ਰਦੇਸ਼ ਦੇ ਮੱਧ ਭਾਰਤ ਵੱਲ ਪਹੁੰਚ ਗਏ, ਜਿੱਥੇ ਸੂਰਜ ਵੀ ਮੁਸ਼ਕਲ ਨਾਲ ਮਸਾਂ ਝਾਤ ਮਾਰ ਸਕਦਾ ਸੀ। ਪੱਤੇ ਇੰਨੇ ਸੰਘਣੇ ਤੇ ਘਣੇ ਸਨ ਕਿ ਦਿਨ ਵੀ ਰਾਤ ਵਰਗਾ ਲੱਗਦਾ ਸੀ।
ਜੰਗਲ ਵਿੱਚ ਵੱਡੇ ਵੱਡੇ ਜਾਨਵਰਾਂ ਦੀਆਂ ਆਵਾਜ਼ਾਂ ਗੂੰਜਦੀਆਂ ਸਨ। ਲੋਕ ਇਸ ਜੰਗਲ ਨੂੰ ਰਾਖਸਾਂ ਦਾ ਇਲਾਕਾ ਕਹਿੰਦੇ ਸਨ ਅਤੇ ਕੋਈ ਵੀ ਇੱਥੇ ਆਉਣ ਤੋਂ ਡਰਦਾ ਸੀ। ਗੁਰੂ ਜੀ ਨਿਰਭੈ ਸਨ। ਉਹ ਜਾਣਦੇ ਸਨ ਕਿ ਪਰਮਾਤਮਾ ਹਰ ਥਾਂ ਹੈ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ। ਉਹ ਥੋੜ੍ਹਾ ਅੱਗੇ ਵਧ ਗਏ, ਫਲ ਜਾਂ ਕੁਝ ਖਾਣ ਯੋਗ ਚੀਜ਼ਾਂ ਲੱਭਣ ਲਈ ਚੱਲ ਪਏ। ਗੁਰੂ ਜੀ ਅਤੇ ਭਾਈ ਬਾਲਾ ਜੀ ਉੱਥੇ ਰੁਕ ਗਏ। ਕੁਝ ਸਮੇਂ ਬਾਅਦ ਜਦ ਭਾਈ ਮਰਦਾਨਾ ਜੀ ਵਾਪਸ ਨਾ ਆਏ ਤਾਂ ਗੁਰੂ ਜੀ ਨੂੰ ਮਰਦਾਨਾ ਜੀ ਦੀ ਚਿੰਤਾ ਹੋਈ। ਗੁਰੂ ਜੀ ਵੀ ਮਰਦਾਨਾ ਜੀ ਦੀ ਤਲਾਸ਼ ਵਿੱਚ ਨਿਕਲ ਪਏ। ਜੰਗਲ ਵਿੱਚ ਰਾਹ ਭਟਕਣ ਵਾਲਾ ਸੀ, ਪਰ ਗੁਰੂ ਜੀ ਦਾ ਮਨ ਸ਼ਾਂਤ ਸੀ। ਉਹ ਗਾਉਂਦੇ ਹੋਏ ਅੱਗੇ ਵਧ ਰਹੇ ਸਨ, ਨਾਨਕ ਨਾਮ ਜਪੈ ਮਨ ਤਨ, ਹਰ ਹਰ ਨਾਮ ਧਿਆਏ। ਇੱਕ ਪਾਸੇ ਕੌਡਾ ਆਪਣੇ ਕਬੀਲੇ ਨਾਲ ਜੰਗਲ ਵਿੱਚ ਫਿਰ ਰਿਹਾ ਸੀ, ਘੁੰਮ ਰਿਹਾ ਸੀ। ਉਸਨੇ ਭਾਈ ਮਰਦਾਨਾ ਜੀ ਨੂੰ ਇਕੱਲੇ ਦੇਖ ਕੇ ਫੜ ਲਿਆ। ਰੱਸੇ ਨਾਲ ਬੰਨ੍ਹ ਕੇ ਉਸ ਨੂੰ ਆਪਣੇ ਗੜ੍ਹ ਵਿੱਚ ਲੈ ਗਿਆ। ਗੜ੍ਹ ਵਿੱਚ ਇੱਕ ਵੱਡਾ ਕੜਾਹਾ ਰੱਖਿਆ ਹੋਇਆ ਸੀ। ਕੌਡੇ ਨੇ ਅੱਗ ਜਗਾ ਕੇ ਤੇਲ ਗਰਮ ਕਰਨਾ ਸ਼ੁਰੂ ਕਰ ਦਿੱਤਾ। ਭਾਈ ਮਰਦਾਨਾ ਜੀ ਨੂੰ ਡਰ ਲੱਗ ਰਿਹਾ ਸੀ, ਪਰ ਉਹ ਗੁਰੂ ਜੀ ਦਾ ਨਾਮ ਜਪ ਰਹੇ ਸਨ, ਸਤਿਗੁਰ ਮੇਰਾ ਸਦਾ ਸਦਾ ਨਾ ਵਿਛੜੈ ਮੇਰੇ ਨਾਲੇ। ਗੁਰੂ ਜੀ ਵੀ ਤੁਰਦੇ ਤੁਰਦੇ ਕੌਡੇ ਦੇ ਗੜ੍ਹ ਵੱਲ ਪਹੁੰਚ ਗਏ। ਉਹ ਬਿਨਾਂ ਕਿਸੇ ਹਥਿਆਰ ਦੇ, ਬਿਨਾਂ ਕਿਸੇ ਫੌਜ ਦੇ, ਸਿਰਫ ਨੂਰਾਨੀ ਚਿਹਰੇ ਅਤੇ ਸ਼ਾਂਤ ਮਨ ਨਾਲ ਅੰਦਰ ਚਲੇ ਗਏ। ਕੌਡੇ ਦੇ ਆਦਮੀਆਂ ਨੇ ਗੁਰੂ ਜੀ ਨੂੰ ਵੀ ਫੜ ਲਿਆ ਅਤੇ ਕੌਡੇ ਅੱਗੇ ਲੈ ਆਏ। ਕੌਡਾ ਗੁੱਸੇ ਵਿੱਚ ਸੀ, ਉਹਦੀਆਂ ਅੱਖਾਂ ਲਾਲ ਸੀ। ਉਸਨੇ ਗੁਰੂ ਜੀ ਵੱਲ ਵੇਖਿਆ, ਪਰ ਗੁਰੂ ਜੀ ਦੇ ਚਿਹਰੇ 'ਤੇ ਅਜਿਹਾ ਨੂਰ ਸੀ ਕਿ ਕੌਡੇ ਦਾ ਗੁੱਸਾ ਠੰਡਾ ਪੈ ਗਿਆ। ਉਹ ਸੋਚਣ ਲੱਗਾ, ਇਹ ਕੌਣ ਹੈ ਜੋ ਮੌਤ ਦੇ ਮੂੰਹ ਵਿੱਚ ਵੀ ਨਿਰਭੈ ਖੜ੍ਹਾ ਹੈ, ਬਿਨਾਂ ਕਿਸੇ ਡਰ ਤੋਂ ਖੜ੍ਹਾ ਹੈ। ਕੌਡੇ ਨੇ ਭਾਈ ਮਰਦਾਨਾ ਜੀ ਨੂੰ ਕੜਾਹੇ ਵਿੱਚ ਪਾਉਣ ਦਾ ਹੁਕਮ ਦਿੱਤਾ। ਅੱਗ ਜਲ ਰਹੀ ਸੀ, ਤੇਲ ਉੱਬਲ ਰਿਹਾ ਸੀ, ਪਰ ਇੱਥੇ ਇਤਿਹਾਸਕਾਰਾਂ ਦਾ ਇੱਕ ਮਤ ਹੈ ਕਿ ਜਦੋਂ ਭਾਈ ਮਰਦਾਨਾ ਜੀ ਨੂੰ ਕੜਾਹੇ ਵਿੱਚ ਪਾਇਆ ਗਿਆ ਤਾਂ ਇੱਕ ਚਮਤਕਾਰ ਹੋਇਆ। ਤੇਲ ਦਾ ਕੜਾਹਾ ਇੱਕਦਮ ਠੰਡਾ ਹੋ ਗਿਆ ਅਤੇ ਅੱਗ ਬੁਝ ਗਈ ਅਤੇ ਕੌਡਾ ਹੈਰਾਨ ਹੋ ਗਿਆ। ਕੌਡੇ ਨੇ ਫਿਰ ਗੁਰੂ ਜੀ ਵੱਲ ਦੇਖਿਆ। ਹੈਰਾਨ ਹੋਇਆ ਹੋਇਆ ਉਹ ਗੁਰੂ ਜੀ ਵੱਲ ਦੇਖ ਰਿਹਾ ਸੀ, ਪਰ ਗੁਰੂ ਜੀ ਤਾਂ ਮੁਸਕਰਾ ਰਹੇ ਸਨ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਕੌਡਿਆ, ਮਨੁੱਖ ਦਾ ਮਾਸ ਖਾਣ ਨਾਲ ਭੁੱਖ ਨਹੀਂ ਮਿਟਦੀ, ਅਸਲੀ ਭੁੱਖ ਤਾਂ ਅੰਦਰਲੀ ਭੁੱਖ ਹੈ।
ਹੰਕਾਰ, ਵੈਰ, ਲਾਲਚ ਦੀ। ਪਰਮਾਤਮਾ ਦਾ ਨਾਮ ਜਪ ਤਾਂ ਸਾਰੀ ਭੁੱਖ ਮਿਟ ਜਾਵੇਗੀ। ਗੁਰੂ ਜੀ ਨੇ ਕੌਡੇ ਨੂੰ ਸਮਝਾਇਆ, ਤੂੰ ਰਾਖਸ਼ ਨਹੀਂ, ਤੂੰ ਭੀਲ ਜਾਤੀ ਦਾ ਇੱਕ ਬਹਾਦਰ ਮੁਖੀ ਹੈ। ਤੈਨੂੰ ਸਮਾਜ ਨੇ ਧੱਕ ਦਿੱਤਾ, ਪਰ ਪਰਮਾਤਮਾ ਸਭ ਨੂੰ ਬਰਾਬਰ ਦੇਖਦਾ ਹੈ। ਕਿਸੇ ਨੂੰ ਮਾਰਨ ਨਾਲ ਤੇਰਾ ਦੁੱਖ ਨਹੀਂ ਘਟੇਗਾ, ਤੇਰਾ ਦੁੱਖ ਨਹੀਂ ਜਾਵੇਗਾ, ਸਗੋਂ ਪਿਆਰ ਅਤੇ ਨਾਮ ਨਾਲ ਜੀਵਨ ਬਣੇਗਾ। ਕੌਡੇ ਦੇ ਅੰਦਰ ਬਹੁਤ ਕੁਝ ਬਦਲ ਗਿਆ। ਉਹਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਵਾਅਦਾ ਕੀਤਾ, ਹੁਣ ਤੋਂ ਮੈਂ ਕਦੇ ਵੀ ਕਿਸੇ ਨੂੰ ਨਹੀਂ ਮਾਰਾਂਗਾ, ਆਪ ਜੀ ਦੀ ਸਿੱਖਿਆ ਅਨੁਸਾਰ ਜੀਵਾਂਗਾ ਅਤੇ ਪ੍ਰਚਾਰ ਕਰਾਂਗਾ। ਗੁਰੂ ਜੀ ਨੇ ਕੌਡੇ ਨੂੰ ਨਾਲ ਲੈ ਕੇ ਜੰਗਲ ਤੋਂ ਬਾਹਰ ਆਏ। ਉਹ ਮੜਾ ਤਾਲ ਨਾਂ ਦੀ ਜਗ੍ਹਾ 'ਤੇ ਪਹੁੰਚੇ, ਜਿੱਥੇ ਪਹਿਲਾਂ ਮੜੀਆਂ ਜਾਂ ਕਬਰਾਂ ਜਾਂ ਪੁਰਾਣੇ ਮੰਦਰ ਸਨ। ਇੱਥੇ ਕੌਡੇ ਨੇ ਆਪਣੇ ਲਿਆਂਦੇ ਹੋਏ ਸੁੱਕੇ ਫਲ, ਮੇਵੇ, ਜੰਗਲੀ ਚੀਜ਼ਾਂ ਨਾਲ ਗੁਰੂ ਜੀ ਦਾ ਬਹੁਤ ਸਤਿਕਾਰ ਕੀਤਾ, ਬਹੁਤ ਇੱਜ਼ਤ ਕੀਤੀ। ਗੁਰੂ ਜੀ ਨੇ ਉਹਨਾਂ ਨਾਲ ਬੈਠ ਕੇ ਲੰਗਰ ਛਕਿਆ ਬਿਨਾਂ ਕਿਸੇ ਭੇਦਭਾਵ ਦੇ। ਗੁਰੂ ਜੀ ਨੇ ਉਪਦੇਸ਼ ਦਿੱਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕੌਡਾ ਗੁਰੂ ਜੀ ਦਾ ਮੁਰੀਦ ਬਣ ਗਿਆ। ਉਸ ਨੂੰ ਭਾਈ ਕੌਡਾ ਕਿਹਾ ਜਾਣ ਲੱਗਾ। ਗੁਰੂ ਜੀ ਕੌਡੇ ਨੂੰ ਉਪਦੇਸ਼ ਦੇ ਕੇ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਕੌਡੇ ਨੇ ਸਿੱਖੀ ਦਾ ਬੂਟਾ ਉੱਥੇ ਲਾ ਦਿੱਤਾ। ਉਹ ਲੋਕਾਂ ਨੂੰ ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦਾ ਉਪਦੇਸ਼ ਦੇਣ ਲੱਗ ਪਿਆ। ਮੱਧ ਪ੍ਰਦੇਸ਼ ਵਿੱਚ ਸਿੱਖੀ ਦੀ ਜੜ੍ਹ ਉਸੇ ਨੇ ਹੀ ਪਾਈ। ਅੱਜ ਵੀ ਜਬਲਪੁਰ ਵਿੱਚ ਗੁਰਦੁਆਰਾ ਸ੍ਰੀ ਮੜਾ ਤਾਲ ਸਾਹਿਬ ਹੈ, ਜਿੱਥੇ ਗੁਰੂ ਪਾਤਸ਼ਾਹੀ ਪਹਿਲੀ ਦੀ ਯਾਦ ਵਿੱਚ ਇੱਕ ਇਮਾਰਤ ਖੜ੍ਹੀ ਹੈ। ਬਾਕੀ ਦਾ ਇਤਿਹਾਸ ਅਗਲੇ ਭਾਗ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।